ਸਫਾਈ ਸੇਵਕ ਯੂਨੀਅਨ ਵੱਲੋਂ ਅੱਜ ਦੂਜੇ ਦਿਨ ਫਾਜ਼ਿਲਕਾ ਨਗਰ ਕੌਂਸਲ ਅੱਗੇ ਹੜਤਾਲ ਰੱਖ ਕੇ ਪੰਜਾਬ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ, ਜਿੱਥੇ ਬੋਲਦੇ ਹੋਏ ਆਗੂਆਂ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਸਫਾਈ ਸੇਵਕ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਜ਼ਦੂਰ ਯੂਨਿਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਠੀਕ ਹੈ, ਜੈ ਭੀਮ ਜੀ। ਅੱਜ ਦੂਜਾ ਦਿਨ ਹੜਤਾਲ ਦਾ ਤੇ ਫਿੱਟੇ ਮੂੰਹ ਸਰਕਾਰ ਦਾ। ਅੱਜ ਪੂਰੇ ਹੀ ਪੰਜਾਬ 'ਚ ਸਾਰੇ ਸਫਾਈ ਕਾਮਾ, ਵਾਟਰ ਸਫਾਈ, ਸੀਵਰਮੈਨ, ਟਿੱਪਰ ਯੂਨੀਅਨ ਤੇ ਸਾਰੇ ਮੁਲਾਜ਼ਮ ਸਾਡੇ ਨਾਲ ਬੈਠੇ ਨੇ ਹੜਤਾਲ ਦੇ। ਤੇ ਅਸੀਂ ਆਗਾਹ ਕਰਨੇ ਆ ਸਰਕਾਰ ਨੂੰ ਕਿ ਜਲਦੀ ਸਾਡੀ ਨਾ ਮੰਗਾਂ ਮੰਨੀਆਂ ਗਈਆਂ ਤਾਂ ਇਹ ਸੰਘਰਸ਼ ਨੂੰ ਅਸੀਂ ਤੇਜ਼ ਕਰਾਂਗੇ। ਤੇ ਜਲਦੀ ਸਾਡੀ ਪੰਜਾਬ ਐਕਸ਼ਨ ਕਮੇਟੀ ਦਾ ਸਾਨੂੰ ਹੁਕਮ ਆਇਆ ਹੈ ਕਿ ਸਰਕਾਰਾਂ ਜੇ ਨਾ ਮੰਨੀਆਂ ਤਾਂ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਤੇ ਚਲੇ ਜਾਵਾਂਗੇ। ਸਾਡੀ ਜਿਹੜੀ ਜੈਨੂਅਨ ਮੰਗਾਂ ਨੇ, ਜਿਹੜਾ ਆਊਟਸੋਰਸ ਤੇ ਮੁਲਾਜ਼ਮ ਹੈ, ਜਿਵੇਂ ਤੁਸੀਂ ਵਾਟਰ ਸਪਲਾਈ ਲਾ ਲਓ, ਫਾਇਰ ਕਰਮੀ ਲਾ ਲਓ, ਟਿੱਪਰ ਯੂਨੀਅਨ ਲਾ ਲਓ, ਸੀਵਰ ਵਾਲੇ ਲਾ ਲਓ, ਉਹਨਾਂ ਨੂੰ ਆਊਟਸੋਰਸ ਤੇ ਕਰਨਾ ਤੇ ਜਿਹੜੇ ਆਊਟਸੋਰਸ ਦੇ ਮੁਲਾਜ਼ਮ ਨੇ ਜਿਹੜੇ ਇਨਸੋਰਸ ਤੇ, ਉਹਨਾਂ ਨੂੰ ਰੈਗੂਲਰ ਕਰਨਾ ਜੀ। ਤੇ ਸਾਡੀ ਇਹੀ ਮੰਗਾਂ ਨੇ ਜਾਇਜ਼ ਜਿਹੜੀਆਂ, ਤੇ ਪੰਜਾਬ ਸਰਕਾਰ ਨੂੰ ਉਹਨਾਂ ਦੇ ਕੰਨਾਂ ਤੇ ਜਮਾਂ ਨੂੰ ਜੂੰ ਨਹੀਂ ਜਿਹੜੀ ਸਰਕ ਰਹੀ, ਤੇ ਅਸੀਂ ਇਸ ਦਾ ਵਿਰੋਧ ਕਰਨੇ ਆ ਤੇ ਅੱਗੇ ਵੀ ਕਰਦੇ ਰਹਾਂਗੇ।
ਅੱਜ ਜਿਹੜਾ ਦੂਜਾ ਦਿਨ ਹੈ ਹੜਤਾਲ ਦਾ, ਸਫਾਈ ਸੇਵਕ ਯੂਨੀਅਨ ਪੰਜਾਬ ਵੱਲੋਂ 2 ਦਿਨ ਦੀ ਹੜਤਾਲ ਰੱਖੀ ਗਈ ਸੀ, ਕਿਉਂਕਿ ਸੁੱਤੀ ਜਿਹੜੀ ਸਰਕਾਰ ਹੈ ਇਹ ਜਾਗ ਜਾਵੇ, ਪਰ ਇਹਨੂੰ ਕੋਈ ਅਸਰ ਹੀ ਨਹੀਂ ਹੋ ਰਿਹਾ। ਤਿਉਹਾਰ ਆ ਰਹੇ ਨੇ, ਅਸੀਂ ਬਾਰ-ਬਾਰ ਕਹਿ ਰਹੇ ਹਾਂ ਵੀ ਜਾਗ ਜਾਓ, ਜਾਗ ਜਾਓ, ਜਾਗ ਜਾਓ, ਪਰੰਤੂ ਕੋਈ ਧਿਆਨ ਹੀ ਨਹੀਂ ਦੇ ਰਹੀ ਹੈ ਸਰਕਾਰ। ਹੁਣ ਸਮਾਂ ਜਿਹੜਾ ਹੈ ਅੱਗੇ ਖਤਰਨਾਕ ਆਣਾ ਹੈ, ਗਰਮੀ ਦਾ ਟਾਈਮ ਹੈ, ਗਰਮੀ ਪੈਣੀ ਸ਼ੁਰੂ ਹੋ ਰਹੀ ਹੈ ਤੇ ਤਿਉਹਾਰ ਜਿਹੜੇ ਉੱਤੋਂ ਆ ਰਹੇ ਹਨ। ਜਿਹੜਾ ਪਰਲਾ ਇਲਾਕਾ, ਜਿਹੜੀ ਉਧਰਲੀ ਬੈਲਟ ਹੈ ਹੁਸ਼ਿਆਰਪੁਰ ਵਾਲੇ ਪਾਸੇ, ਉਹ ਸਾਰੇ ਹੀ 15-20 ਦਿਨਾਂ ਤੋਂ ਬੈਠੇ ਹਨ। ਅਸੀਂ ਇਹ ਕਹਿ ਰਹੇ ਹਾਂ ਵੀ ਚਲੋ ਇਹ ਤਿਉਹਾਰ ਦਾ, ਹੁਣ ਜਿਵੇਂ ਅੱਜ ਅਸ਼ਟਮੀ ਹੈ ਜਾਂ ਅੱਗੇ ਜਯੰਤੀ ਆ ਰਹੀ ਹੈ, ਜੇਕਰ ਹੁਣ ਵੀ ਮੀਟਿੰਗ ਨਾ ਬੁਲਾਈ, ਕੋਈ ਮੰਗਾਂ ਨਾ ਮੰਨੀਆਂ, ਤੇ ਫਿਰ ਸਾਡੀ ਜਯੰਤੀ ਵੀ ਕਾਹਦੀ ਜਯੰਤੀ ਰਹਿ ਜਾਣੀ ਹੈ, ਫਿਰ ਦੀਵਾਲੀ ਵੀ ਕਾਹਦੀ ਦੀਵਾਲੀ ਰਹਿ ਜਾਣੀ ਹੈ। ਫਿਰ ਤਾਂ ਅਸੀਂ ਕਾਲੀ ਦੀਵਾਲੀ ਮਨਾਵਾਂਗੇ, ਕਾਲੇ ਤਿਉਹਾਰ ਮਨਾਵਾਂਗੇ ਅਤੇ ਸਰਕਾਰ ਨੂੰ ਫਿੱਟੇ ਮੂੰਹ ਕਰਾਵਾਂਗੇ। ਸਰਕਾਰ ਜਿਹੜੀ ਨਿਕੰਮੀ ਹੈ, ਮੰਗਾਂ ਕੋਈ ਜ਼ਿਆਦਾ ਨਹੀਂ ਹੈਗੀਆਂ, ਜਿਹੜੀ ਛੋਟੀ ਛੋਟੀ ਮੰਗਾਂ ਉਹ ਤਾਂ ਚਲੋ ਲਿਸਟ ਲੰਮੀ ਹੈ ਉਹਦੀ, ਤੇ ਜਿਹੜੀ ਵੱਡੀਆਂ ਚਾਰ ਪੰਜ ਮੰਗਾਂ ਨੇ ਇਹ ਕਰ ਸਕਦੇ ਨੇ, ਕਿਉਂਕਿ ਆਉਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਤੁਹਾਡੀ ਸਾਰੀਆਂ ਮੰਗਾਂ ਮੰਨਾਂਗੇ, ਤੁਹਾਨੂੰ ਹੜਤਾਲ ਦਾ ਮੌਕਾ ਨਹੀਂ ਦਿਆਂਗੇ। ਪਰ ਹੁਣ ਸਾਨੂੰ ਹੜਤਾਲ ਦਾ ਮੌਕਾ ਦੇ ਰਹੇ ਆ, ਸੜਕਾਂ ਤੇ ਉਤਰਨ ਲਈ ਮਜਬੂਰ ਕਰ ਰਹੇ ਆ। ਮੈਂ ਵਾਰ-ਵਾਰ ਚੇਤਾਵਨੀ ਦੇ ਰਿਹਾ ਇਹਨਾਂ ਨੂੰ, ਨਾ ਕਰੋ, ਇੱਦਾਂ ਨਾ ਕਰੋ। ਜੇਕਰ ਇਹ ਕੌਮ, ਇਹ ਜਿਹੜੀ ਟੀਮ ਹੈ, ਮੁਲਾਜ਼ਮ ਤਬਕਾ ਸਾਰਾ ਹੈ, ਇਹ ਜੇ ਸੜਕਾਂ ਤੇ ਆ ਗਿਆ ਤੇ ਹਾਲ ਜਿਹੜਾ ਮਾੜਾ ਹੋ ਜਾਣਾ ਹੈ। ਮੈਂ ਫਿਰ
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।